ਇਸ ਤਰ੍ਹਾਂ ਹੈ ਜੀ ਕਿ ਜਦੋਂ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗੱਲ ਕਰਦੇ ਹਾਂ, ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜੋ ਪੱਚੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਐਸਟੈਬਲਿਸ਼ਮੈਂਟ ਹੋਈ ਔਰ ਪੰਦਰਾਂ ਸਾਲ ਪਹਿਲਾਂ ਇਸ ਚੀਜ਼ ਨੂੰ ਸੋਚਿਆ ਗਿਆ ਕਿ ਨੈਸ਼ਨਲ ਵੋਟਰ ਡੇ ਜਿਹੜਾ ਆ ਉਹ ਮਨਾਉਣਾ ਚਾਹੀਦਾ ਹੈ। ਸੋ ਇਹ ਕਿਤੇ ਨਾ ਕਿਤੇ ਜ਼ਰੂਰਤ ਮਹਿਸੂਸ ਹੋਈ ਹੈ ਕਿ ਵੋਟਰਸ ਜਿਹੜੇ ਹੈ, ਕਿਉਂਕਿ ਸਾਡਾ ਜਿਹੜਾ ਹੈ ਇਸ ਸਾਲ ਹੀ ਅਸੀਂ ਆਪਣਾ ਛਿਹੱਤਰਵਾਂ ਗਣਤੰਤਰਤਾ ਦਿਵਸ ਵੀ ਮਨਾ ਰਹੇ ਹਾਂ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਐਸਟੈਬਲਿਸ਼ ਹੋਏ ਓਨਾ ਹੀ ਟਾਈਮ ਹੋ ਗਿਆ, ਲੇਕਿਨ ਇਹ ਹੈ ਕਿ ਇਹ ਚੀਜ਼ ਮਹਿਸੂਸ ਕਿਤੇ ਨਾ ਕਿਤੇ ਕੀਤੀ ਗਈ ਹੈ ਕਿ ਵੋਟ ਇੱਕ ਸਾਡੇ ਦੇਸ਼ ਦੇ ਵਿੱਚ ਇੱਕ ਐਸਾ ਅਧਿਕਾਰ ਹੈ ਜਿਹਨੂੰ ਬੜਾ ਆਮ ਸਮਝ ਲਿਆ ਜਾਂਦਾ ਹੈ, ਜਦਕਿ ਵੋਟ ਪਾਉਣ ਲਈ ਬਹੁਤ ਸਾਰੇ ਦੇਸ਼ਾਂ ਨੇ ਬੜੇ ਸੰਘਰਸ਼ ਜਿਹੜੇ ਕੀਤੇ ਆ। ਪਰ ਸਾਨੂੰ ਮਾਣ ਵਾਲੀ ਗੱਲ ਮਹਿਸੂਸ ਹੋਣੀ ਚਾਹੀਦੀ ਹੈ ਕਿ ਭਾਰਤ ਦੇਸ਼ 'ਚ ਜੋ ਜਨਮ ਲੈਂਦਾ ਉਹਨੂੰ ਜਨਮ ਦੇ ਨਾਲ ਹੀ ਵੋਟ ਪਾਉਣ ਦਾ ਅਧਿਕਾਰ ਮਿਲ ਜਾਂਦਾ, ਚਾਹੇ ਉਹ ਲੜਕਾ ਹੈ, ਚਾਹੇ ਲੜਕੀ ਹੈ, ਜਿਸ ਵੀ ਰੰਗ ਦਾ, ਜਿਸ ਵੀ ਨਸਲ ਦਾ ਹੈ, ਜਿਸ ਵੀ ਕੋਈ ਇਹਦੇ ਵਿੱਚ ਜਾਤ ਪਾਤ ਕੋਈ ਮਾਇਨੇ ਨਹੀਂ ਰੱਖਦੀ। ਸੋ ਇਸ ਚੀਜ਼ ਨੂੰ ਸਮਝਦੇ ਹੋਏ ਸਾਨੂੰ ਇਹ ਸਭ ਨੂੰ ਸਮਝਣਾ ਚਾਹੀਦਾ ਹੈ ਕਿ ਸਾਡਾ ਜੋ ਗਣਤੰਤਰ ਦੇਸ਼ ਹੈ, ਇਸ ਵਿੱਚ ਭਾਗੀਦਾਰੀ ਸਾਡੀ ਸਾਰਿਆਂ ਦੀ ਹੋਣੀ ਚਾਹੀਦੀ ਹੈ। ਵੈਸੇ ਤਾਂ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਪੂਰੇ ਸਾਲ ਹੀ ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ, ਜਿੱਥੇ ਅਸੀਂ ਖਾਸ ਤੌਰ 'ਤੇ ਉਹ ਬੱਚੇ ਜਿਹੜੇ ਅਠਾਰਾਂ ਸਾਲ ਨੂੰ ਪੂਰਾ ਕਰ ਰਹੇ ਆ, ਉਹਨਾਂ ਨੂੰ ਤਾਂ ਅਵੇਅਰ ਕਰਦੇ ਹੀ ਹਾਂ ਕਿ ਆਪਣੀ ਵੋਟ ਬਣਾਉਣੀ ਵੀ ਹੈ ਅਤੇ ਵੋਟ ਨਿਡਰ ਹੋ ਕੇ ਪਾਉਣੀ ਵੀ ਹੈ। ਸੋ ਉਹਦੇ ਨਾਲ ਇਹ ਦੇਖਿਆ ਜਾਂਦਾ ਕਿ ਕਈ ਵਾਰ ਅਸੀਂ ਪੱਚੀ ਤੀਹ ਇਅਰਸ ਤੋਂ ਬਾਅਦ ਵੀ ਜਿਹੜੀ ਆ ਵੋਟ ਸਾਡੀ ਬਣੀ ਨਹੀਂ ਹੁੰਦੀ, ਅਸੀਂ ਉਹਨਾਂ ਨੂੰ ਵੀ ਇਹ ਕਰਦੇ ਕਿ ਆਪਣੀ ਵੋਟ ਜ਼ਰੂਰ ਬਣਾਓ। ਜਦੋਂ ਦਾ ਪੰਦਰਵਾਂ ਅੱਜ ਨੈਸ਼ਨਲ ਵੋਟਰ ਡੇ ਹੈ, ਅੱਜ ਦੇ ਦਿਨ ਕਹਿੰਦੇ ਹੁੰਦੇ ਕੋਈ ਵੀ ਦਿਨ ਮਨਾਇਆ ਜਾਂਦਾ ਜਾਂ ਤਾਂ ਅਵੇਅਰਨੈਸ ਦੇ ਤੌਰ 'ਤੇ ਮਨਾਇਆ ਜਾਂਦਾ ਜਾਂ ਸੈਲੀਬ੍ਰੇਸ਼ਨ ਦੇ ਤੌਰ 'ਤੇ। ਸੋ ਉਸ ਦਿਨ ਜਿੱਥੇ ਇੱਕ ਪਾਸੇ ਅਵੇਅਰ ਅਸੀਂ ਕਰੀ ਜਾ ਕਰੀਦਾ ਹੈ ਆਮ ਪਬਲਿਕ ਨੂੰ ਕਿ ਆਪਣੀ ਵੋਟ ਜ਼ਰੂਰ ਬਣਾਓ ਅਗਰ ਅਠਾਰਾਂ ਸਾਲ ਤੋਂ ਉੱਪਰ ਹੈ। ਸੋ ਮੈਨੂੰ ਲੱਗਦਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੱਕ ਸੈਲੀਬ੍ਰੇਸ਼ਨ ਡੇ ਜਿਹੜਾ ਆ ਉਹ ਬਣਦਾ ਜਾ ਰਿਹਾ, ਕਿਉਂਕਿ ਲੋਕ ਅਵੇਅਰ ਹੋ ਰਹੇ ਹੈ। ਵੋਟ ਦੀ ਜਿਹੜੀ ਹੈ ਐਨਰੋਲਮੈਂਟ ਪਹਿਲੇ ਸਾਲਾਂ ਨਾਲੋਂ ਵਧੀ ਹੈ। ਜਿੱਥੇ ਅਸੀਂ ਇਲੈਕਟੋਰਲ ਰੋਲ ਦੀ ਗੱਲ ਕਰਦੇ ਹਾਂ, ਸਾਡਾ ਇਲੈਕਟੋਰਲ ਰੋਲ ਪਹਿਲੇ ਨਾਲੋਂ ਹੈਲਦੀ ਹੋਇਆ ਹੈ, ਬਹੁਤ ਜ਼ਿਆਦਾ ਐਫਰਟਸ ਜਾਰੀ ਜਾਰੀ ਹੈ। ਵੋਟ ਜਿਹੜਾ ਕਾਸਟ ਕੀਤਾ ਜਾਂਦਾ ਹੈ ਪਹਿਲੇ ਦੇ ਮੁਕਾਬਲੇ ਗਿਣਤੀ, ਉਹਦੀ ਪਰਸੈਂਟੇਜ ਵਧੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਲੜਕੀਆਂ ਦੀ ਪਰਸੈਂਟੇਜ, ਕਿਉਂਕਿ ਵੋਟ ਪਾਉਣ ਦੇ ਵਿੱਚ ਇਹ ਪਿਛਲੇ ਕਈ ਸਾਲਾਂ ਤੋਂ ਦੇਖਿਆ ਜਾਂਦਾ ਰਿਹਾ ਹੈ ਕਿ ਲੇਡੀਜ਼ ਜਿਹੜੀਆਂ, ਵੂਮਨ ਦੀ ਪਾਰਟੀਸਪੇਸ਼ਨ ਉਨੀ ਨਹੀਂ ਹੁੰਦੀ। ਸੋ ਇਹ ਜਿਹੜੇ ਐਫਰਟਸ ਹੋ ਰਹੇ ਆ, ਇਹਦੇ ਵਿੱਚ ਮੈਂ ਨੈਸ਼ਨਲ ਵੋਟਰ ਡੇ ਨੂੰ ਵੀ ਇਨਕਲੂਡ ਕਰਦੀ ਹਾਂ। ਹੋਰ ਵੀ ਜਿਹੜੀਆਂ ਸਾਡੀਆਂ ਸਵੀਪ ਦੀ ਐਕਟੀਵਿਟੀਜ਼ ਹਰ ਜ਼ਿਲ੍ਹੇ 'ਚ ਹੀ ਚੱਲਦੀਆਂ। ਪੂਰੇ ਮੈਂ ਅਗਰ ਦੇਸ਼ ਦੀ ਗੱਲ ਕਰਾਂ, ਅਸੀਂ ਆਪਣੀ ਪੰਜਾਬ ਦੀ ਗੱਲ ਕਰਦੇ ਹਾਂ, ਸੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਮੈਂ ਸਰਵਿਸ ਕੀਤੀ ਹੈ, ਤੋ ਸਵੀਪ ਦੀਆਂ ਐਕਟੀਵਿਟੀਜ਼ ਜਿਹੜੀਆਂ, ਸਾਡੇ ਜਿਹੜਾ ਇਲੈਕਸ਼ਨ ਸੈੱਲ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਦਾ ਜਿਹੜਾ ਹੈ, ਜਿੱਥੇ ਵੀ ਹੈ ਕੰਮ ਕਰ ਰਿਹਾ, ਔਰ ਉਹਦੇ ਨਾਲ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗ ਇਹ ਚੀਜ਼ ਜਿਹੜੀ ਆ ਬੜੀ ਪੋਜ਼ੀਟਿਵ ਹੈ ਕਿ ਵੋਟ ਦੀ ਐਨਰੋਲਮੈਂਟ ਵੀ ਜ਼ਿਆਦਾ ਹੋ ਰਹੀ ਹੈ ਔਰ ਵੋਟ ਜਿਹੜੀ ਆ ਕਾਸਟ ਵੀ ਜ਼ਿਆਦਾ ਹੋ ਰਹੀ ਹੈ। ਸੋ ਸਾਡੇ ਜਿਹੜੇ ਡਿਸਟ੍ਰਿਕਟ ਦੇ ਐਡਮਿਨਿਸਟ੍ਰੇਸ਼ਨ ਹੈ, ਸਾਡੇ ਡੀਸੀ ਸਾਹਿਬ ਸਾਕਸ਼ੀ ਸਾਹਨੀ ਜੀ, ਉਹ ਮਾਨਯੋਗ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਦੇ ਅਕੋਰਡਿੰਗ ਮੈਮ ਰੈਗੂਲਰ ਇਹਨੂੰ ਰਿਵਿਊ ਕਰਦੇ ਆ। ਉਹਨਾਂ ਵੱਲੋਂ ਵੀ, ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਮਾਨਯੋਗ ਡੀ ਸਾਹਿਬ ਵੱਲੋਂ ਔਰ ਸਾਡੇ ਇਲੈਕਸ਼ਨ ਸੈੱਲ ਜਿਹੜਾ ਹੈ, ਜਿੱਥੇ ਇਲੈਕਸ਼ਨ ਤਹਿਸੀਲਦਾਰ, ਇਲੈਕਸ਼ਨ ਕਾਨੂੰਗੋ, ਸਾਰੀ ਟੀਮ ਹੈ, ਸਾਡੇ ਸਾਰਿਆਂ ਵੱਲੋਂ ਸਾਰੇ ਜਿੱਥੇ ਜਿੱਥੇ ਵੀ ਸੁਣ ਰਹੇ ਆ ਮੈਨੂੰ, ਉਹਨਾਂ ਨੂੰ ਇੱਕ ਮੈਸੇਜ ਹੈ ਕਿ ਜੇ ਹੁਣ ਵੀ ਕਿਸੇ ਨੇ ਆਪਣੀ ਵੋਟ ਨਹੀਂ ਬਣਾਈ ਹੈ ਤੇ ਕਿਰਪਾ ਕਰਕੇ ਵੋਟ ਬਣਾਉਣੀ ਹੈ। ਕਿਉਂ? ਕਿਉਂਕਿ ਕੰਟੀਨਿਊਸ ਜਿਹੜਾ ਰਿਵੀਜ਼ਨ ਉਹ ਚੱਲਦਾ ਰਹਿੰਦਾ ਹੈ ਔਰ ਵੋਟ ਜਦੋਂ ਵੀ ਪਾਉਣ ਦਾ ਮੌਕਾ ਮਿਲਦਾ, ਸਾਡੇ ਤੁਸੀਂ ਦੇਖੋ ਪਾਰਲੀਮੈਂਟ ਅਸੈਂਬਲੀ ਦੀਆਂ ਇਲੈਕਸ਼ਨਸ ਆ, ਹੁਣੇ ਹੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਹੋ ਕੇ ਹਟੀਆਂ, ਪੰਚਾਇਤਾਂ ਦੀਆਂ ਇਲੈਕਸ਼ਨਸ, ਤੋਂ ਵੋਟ ਪਾਣੀ ਵੀ ਹੈ ਔਰ ਵੋਟ ਜਿਹੜੀ ਹੈ ਬਿਲਕੁਲ ਆਪਣਾ ਵਿਵੇਕ, ਆਪਣੀ ਬੁੱਧੀ ਯੂਜ਼ ਕਰਦੇ ਹੋਏ ਬਿਲਕੁਲ ਨਿਡਰ ਹੋ ਕੇ ਪਾਣੀ ਹੈ। ਔਰ ਇਹੀ ਸੰਦੇਸ਼ ਸਾਡਾ ਅੱਜ ਪੂਰੇ ਵੋਟਰਸ ਨੂੰ ਹੈ, ਉਹ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਹੋ ਗਏ ਆ ਜਾਂ ਅਠਾਰਾਂ ਸਾਲ ਅਗਲੇ ਸਾਲ ਹੋ ਜਾਣਗੇ। ਸੋ ਸਾਰੇ ਜਿਹੜੀ ਜਿੰਨੇ ਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਨਿਵਾਸੀ ਆ, ਅੱਜ ਦੇ ਨੈਸ਼ਨਲ ਵੋਟਰ ਡੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੁਬਾਰਕਾਂ ਇਸ ਕਾਰਨ ਵੀ ਕਿ ਤੁਸੀਂ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਾਥ ਦਿੱਤਾ। ਸਾਡੀ ਇਲੈਕਟੋਰਲ ਰੋਲ ਜਿਹੜਾ ਆ ਉਹ ਅੰਮ੍ਰਿਤਸਰ ਦਾ ਇਸ ਟਾਈਮ ਅਸੀਂ ਹੈਲਦੀ ਬੋਲਾਂਗੇ, ਸਾਡੀ ਐਨਰੋਲਮੈਂਟ ਕਾਫੀ ਅੱਛੀ ਹੈ ਔਰ ਵੋਟ ਦੀ ਜਿਹੜੀ ਹੈ ਕਾਸਟਿੰਗ ਵੋਟ ਜਿਹੜੀ ਪਾ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਅੰਮ੍ਰਿਤਸਰ ਦੇ ਵਿੱਚ, ਹੌਲੀ ਹੌਲੀ ਪਰਸੈਂਟੇਜ ਜਿਹੜੀ ਇੰਪਰੂਵ ਹੋ ਰਹੀ, ਅਸੀਂ ਇਹਨੂੰ ਹੋਰ ਇੰਪਰੂਵ ਕਰ ਦੇਣਾ ਇਹਦੇ ਨਾਲ। Thank you very much. ਜੈ ਹਿੰਦ।
B B K D A V College for Women uh, is always uh, very supportive of these ventures. हम तो हमेशा ही डिस्ट्रिक्ट एडमिनिस्ट्रेशन का पूरा साथ देते हैं और ऐसी uh, हमारे हर साल नेशनल वोटर्स डे जो है, इसका सेलिब्रेशन होता है। तो आज भी इसी कॉन्टेक्स्ट में we have gathered here and पूरा ऑडिटोरियम uh, के बाहर भी आप देख सकते हैं, फॉयर में भी एग्जीबिशन भी लगी हुई है पोस्टर्स की, you know which students have made. And हमारा क्योंकि गर्ल्स कॉलेज है, we have young voters और हमारे कॉलेज को हमेशा ही अवार्ड मिलता है for maximum Uh, enrollment of new voters, and uh, we are uh, throughout the year rather uh, we are very very uh, alert about uh, this particular consciousness कि हमने स्टूडेंट्स में ये क्रिएट करनी है कि वोटिंग कितनी इंपॉर्टेंट है। और अभी जैसे ए डी सी मैम ने बताया कि voting is the most important part of the democratic process और इसके बिना कोई भी कंट्री जो है डेमोक्रेसी नहीं चल सकती। So this is the responsibility as well as the right of every citizen, and we are very supportive towards that. Thank you.